ਭੁਲੱਥ ਵਿਖੇ ਇੰਡੀਅਨ ਐਕਸ ਸਰਵਿਸ ਲੀਗ ਦੇ ਬੈਨਰ ਹੇਠ ਭੁਲੱਥ-ਬੇਗੋਵਾਲ ਦੇ ਸਾਬਕਾ ਸੈਨਿਕਾਂ ਵੱਲੋਂ ਕੇਂਦਰ ਸਰਕਾਰ ਦੁਆਰਾ ਬਣਾਏ ਗਏ ਖੇਤੀ ਬਿੱਲਾਂ ਦੇ ਵਿਰੋਧ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇੱਥੇ ਹੀ ਸਾਬਕਾ ਫੌਜੀਆਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਇਆ ਅਤੇ ਕੇਂਦਰ ਸਰਕਾਰ ਖਿਲਾਫ ਡਟ ਕੇ ਨਾਅਰੇਬਾਜ਼ੀ ਵੀ ਕੀਤੀ। ਇਸ ਰੋਸ ਪ੍ਰਦਰਸ਼ਨ ਦੀ ਸ਼ੁਰੂਆਤ ਸਾਬਕਾ ਸੈਨਿਕਾਂ ਵੱਲੋਂ ਗੁਰਦੁਆਰਾ ਸੁੱਖ ਸਾਗਰ ਬੇਰੀਆਂ ਵਾਲਾ ਭੁਲੱਥ ਤੋਂ ਕੀਤੀ ਗਈ ਅਤੇ ਕਿਸਾਨੀ ਸੰਘਰਸ਼ 'ਚ ਸ਼ਹੀਦ ਹੋਏ ਕਿਸਾਨਾਂ ਦੀ ਆਤਮਿਕ ਸ਼ਾਂਤੀ ਲਈ ਮੌਨ ਧਾਰਨ ਕਰਕੇ ਸ਼ਰਧਾਂਜਲੀ ਦਿੱਤੀ ਗਈ। ਇਹ ਪ੍ਰਦਰਸ਼ਨ ਭੁਲੱਥ ਦੇ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਐਸਡੀਐਮ ਦਫ਼ਤਰ ਭੁਲੱਥ ਵਿਖੇ ਸਮਾਪਤ ਹੋਇਆ, ਜਿੱਥੇ ਸਾਬਕਾ ਸੈਨਿਕਾਂ ਵੱਲੋਂ ਐਸਡੀਐਮ ਬਲਵੀਰ ਰਾਜ ਸਿੰਘ ਨੂੰ ਸਰਕਾਰਾਂ ਦੇ ਨਾਂ ਲਿਖਤੀ ਮੰਗ ਪੱਤਰ ਦੇ ਕੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ। Bureau report, I G News Punjab.
ਭਾਰਤੀ ਸੈਨਾ, ਭਾਰਤੀ ਸੈਨਾ, ਕਾਲੇ ਕਾਨੂੰਨ ਰੱਦ ਕਰੋ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਇੰਡੀਅਨ ਐਕਸ ਆਰਮੀ ਜਿੰਦਾਬਾਦ, ਇੰਡੀਅਨ ਐਕਸ ਆਰਮੀ ਜਿੰਦਾਬਾਦ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਇਹ ਜੋ ਸਾਡੇ ਭਾਰਤ ਸਰਕਾਰ ਨੇ ਕਿਸਾਨਾਂ ਦੇ ਨੁਕਸਾਨ ਹੇਤੂ ਕਾਲੇ ਕਾਨੂੰਨ ਲਿਆਂਦੇ ਨੇ, ਇਹਨਾਂ ਨੂੰ ਬਿਲਕੁਲ ਰੱਦ ਕੀਤਾ ਜਾਵੇ। ਔਰ ਇਹ ਕਿਸਾਨ ਹੀ ਨਹੀਂ, ਅਸੀਂ ਇੰਡੀਅਨ ਐਕਸ ਆਰਮੀ ਵੀ ਇਹਨਾਂ ਦੇ ਨਾਲ ਹਾਂ, ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦਾ ਸਾਥ ਦੇਵਾਂਗੇ। ਜੇਕਰ ਅਸੀਂ ਤੀਹ ਬੱਤੀ ਸਾਲ ਦੇਸ਼ ਦੀ ਸੇਵਾ ਕਰ ਸਕਦੇ ਹਾਂ ਤੇ ਅੱਜ ਕਿਸਾਨ ਦੇ ਨਾਲ ਅਸੀਂ ਮੋਢਾ ਮੋਢੇ ਨਾਲ ਮੋਢਾ ਜੋੜ ਕੇ, ਉਹਨੂੰ ਰਾਸ਼ਨ ਦੀ ਜ਼ਰੂਰਤ ਹੈ, ਉਹਨੂੰ ਵਸਤਰਾਂ ਦੀ ਜ਼ਰੂਰਤ ਹੈ, ਉਹਨਾਂ ਨੂੰ ਜੁੱਤੀਆਂ ਪਹਿਨਣ ਦੀ ਜ਼ਰੂਰਤ ਹੈ, ਪੈਰਾਂ ਦੇ ਵਿੱਚ ਜਰਾਬਾਂ ਦੀ ਜ਼ਰੂਰਤ ਹੈ, ਉਹ ਅਸੀਂ ਪਹੁੰਚਾਵਾਂਗੇ। ਜੇ ਅਸੀਂ ਦੇਸ਼ ਦੀ ਸਰਹੱਦ ਤੇ ਡਿਊਟੀ ਕਰਕੇ ਘਰ ਆਪਣੇ ਵਾਪਸ ਆਏ ਹਾਂ, ਸਾਡੇ ਬੱਚੇ ਸਰਹੱਦਾਂ ਤੇ ਬੈਠੇ ਨੇ, ਸਾਡੇ ਬਜ਼ੁਰਗ ਮਾਤਾ, ਬਜ਼ੁਰਗ ਪਿਤਾ ਸਿੰਘੂ ਬਾਰਡਰ ਤੇ ਇਹ ਕਿਸਾਨ ਮੋਰਚੇ ਲਈ ਯੁੱਧ ਲੜ ਰਹੇ ਹਨ, ਅਸੀਂ ਉਹਨਾਂ ਦੇ ਨਾਲ ਹਾਂ। ਇਹ ਸਰਕਾਰ ਦੇ ਅੱਗੇ ਪੁਰਜੋਰ ਬੇਨਤੀ ਹੈ ਕਿ ਕਾਲੇ ਕਾਨੂੰਨ ਵਾਪਸ ਲੈ ਲੈਣ, ਤੁਹਾਡੀ ਵੀ ਇੱਜ਼ਤ ਬਣੀ ਰਹੇਗੀ ਮੋਦੀ ਸਾਹਿਬ, ਔਰ ਕਿਸਾਨ ਵੀ ਖੁਸ਼, ਤੁਸੀਂ ਵੀ ਖੁਸ਼। ਮੈਂ ਇੰਨਾ ਕਹਿੰਦਾ ਹੋਏ ਫਿਰ ਦੁਬਾਰਾ ਪੁਰਜੋਰ ਸਰਕਾਰ ਅੱਗੇ ਬੇਨਤੀ ਕਰਦਾ ਹਾਂ ਕਿ ਇਹ ਜੋ ਮੈਡਲ ਅਸੀਂ ਲਾਏ ਨੇ, ਜੇਕਰ ਅਸੀਂ ਢੇਰੀਆਂ ਲਾਉਣ ਲੱਗ ਗਏ ਤੇ ਮੈਨੂੰ ਉਮੀਦ ਨਹੀਂ ਕਿ ਦਿੱਲੀ ਦੇ ਵਿੱਚ ਜਗ੍ਹਾ ਬਚੇਗੀ। ਇਹ ਐਕਸ ਆਰਮੀ ਹੈ, ਇਹ ਪੱਕੀਆਂ ਕਸਮਾਂ ਖਾ ਕੇ ਚੱਲਦੀ ਹੈ। ਮੈਂ ਇੰਨਾ ਹੀ ਕਹਿੰਦੇ ਹੋਏ ਦੁਬਾਰਾ ਫਿਰ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕਾਨੂੰਨ ਨੂੰ ਰੱਦ ਕੀਤਾ ਜਾਏ ਔਰ ਕਿਸਾਨਾਂ ਨੂੰ ਖੁਸ਼ੀ-ਖੁਸ਼ੀ ਵਾਪਸ ਆਪਣੇ ਪਰਿਵਾਰ 'ਚ ਭੇਜਿਆ ਜਾਏ।
ਇੱਕ ਨਾ ਸਰਕਾਰ ਅੜੀ ਹੋਈ ਹੈ, ਗੱਲ ਸੁਣ ਨਹੀਂ ਰਹੀ, ਬੜੇ ਦੇਰ ਤੋਂ ਸੰਘਰਸ਼ ਚੱਲ ਰਿਹਾ, ਤੇ ਜੇਕਰ ਸਰਕਾਰ ਦਾ ਰਵੱਈਆ ਇਹੀ ਅਖਤਿਆਰ ਕੀਤਾ ਰਿਹਾ ਤੇ ਫਿਰ ਤੁਹਾਡਾ ਕੀ ਅਗਲਾ ਸਟੈਪ ਹੋਏਗਾ?
Thank you. ਦੇਖੋ, ਜੇਕਰ ਸਰਕਾਰ ਅੜੀ ਰਹੀ, ਅਸੀਂ ਬਿਲਕੁਲ ਸਹਿਣਸ਼ੀਲਤਾ ਦੇ ਨਾਲ, ਸਾਡੇ ਕਿਸਾਨ ਬਜ਼ੁਰਗ, ਮਾਤਾਵਾਂ, ਭੈਣਾਂ, ਸਾਨੂੰ ਛੇ ਮਹੀਨੇ ਸਾਲ ਤੱਕ ਵੀ ਮੋਰਚਾ ਲੜਨਾ ਪਏ, ਅਸੀਂ ਸ਼ਾਂਤੀਪੂਰਵਕ ਮੋਰਚਾ ਲੜਾਂਗੇ ਔਰ ਅਸੀਂ ਕੋਈ ਯੁੱਧ ਨਹੀਂ ਲੜਨਗੇ। ਅਸੀਂ ਸਿਰਫ ਆਪਣਾ ਜੋ ਹੱਕ ਸਾਡਾ, ਜਿਹਦੇ ਨਾਲ ਸਾਡੇ ਦੇਸ਼ ਦਾ ਨੁਕਸਾਨ ਹੋ ਰਿਹਾ। ਕਿਸਾਨ ਇੱਕ ਅੰਨ ਦੇਵਤਾ ਹੈ, ਜਿਸ ਕਿਸਾਨ ਦੀ ਕਦੀ ਪੈਸਿਆਂ ਦੇ ਉੱਤੇ, ਨੋਟਾਂ ਦੇ ਉੱਤੇ ਤਸਵੀਰਾਂ ਹੀ, ਅੱਜ ਮੇਰਾ ਬਜ਼ੁਰਗ ਕਿਸਾਨ, ਬਜ਼ੁਰਗ ਮਾਤਾ ਦਿੱਲੀ ਵਿੱਚ ਧੱਕੇ ਖਾ ਰਹੇ ਨੇ ਤੇ ਸਰਕਾਰ ਇੰਨੀ ਅੜੀ ਹੋਈ ਹੈ, ਉਹ ਸੋਚ ਨਹੀਂ ਰਹੀ ਕਿ ਇਹ ਕੋਈ ਕਿਸੇ ਦਾ ਹੱਕ ਨਹੀਂ ਮੰਗ ਰਹੇ, ਇਹ ਸਿਰਫ ਆਪਣਾ ਇਨਸਾਫ ਮੰਗ ਰਹੇ ਨੇ ਕਿ ਸਾਡੇ ਆਉਣ ਵਾਲੇ ਬਜ਼ੁਰਗ ਕੀ ਸਾਡੀ ਪੀੜ੍ਹੀਆਂ ਬਾਰੇ ਸੋਚ ਰਹੇ ਨੇ। ਜਰਾ ਮੋਦੀ ਸਾਹਿਬ, ਉਹਦੇ ਉੱਤੇ ਧਿਆਨ ਦੇ ਕੇ ਇਸ ਕਾਲੇ ਕਾਨੂੰਨ ਨੂੰ ਰੱਦ ਕਰੋ ਤਾਂ ਕਿ ਤੁਹਾਡੀ ਵੀ ਇੱਜ਼ਤ ਬਣੀ ਰਹੇ ਔਰ ਕਿਸਾਨ ਵੀ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਉਣ। ਮੇਰਾ ਲਾਸਟ ਤੱਕ ਨਾਰਾ ਇਹੋ ਹੀ ਰਹੇਗਾ, ਮੇਰਾ ਨਹੀਂ, ਸਾਡੇ Indian Ex Service League man, ਜੋ ਅੱਜ ਅਸੀਂ ਐਸਡੀਐਮ ਭੁਲੱਥ ਸਾਹਿਬ ਨੂੰ ਜੋ ਪੱਤਰ ਸੌਂਪਿਆ ਹੈ, ਉਹਨਾਂ ਨੇ ਸਵੀਕਾਰ ਕੀਤਾ ਹੈ, ਨਾਲ ਵਾਅਦਾ ਕੀਤਾ ਹੈ ਕਿ ਅਸੀਂ ਇਸ ਦਾ ਜਵਾਬ ਦੇਵਾਂਗੇ ਤੇ ਸਾਨੂੰ ਉਸ ਦਾ ਜਵਾਬ ਉਮੀਦ ਹੈ ਕਿ ਵਧੀਆ ਜਵਾਬ ਆਏਗਾ ਸਰਕਾਰ ਵੱਲੋਂ ਵੀ ਔਰ ਸਾਡਾ ਪੱਤਰ ਜੋ ਮੰਗਾਂ ਨੇ ਮਨਜ਼ੂਰ ਕੀਤੀਆਂ ਜਾਣਗੀਆਂ। ਅਸੀਂ ਦੇਸ਼ ਨੂੰ ਜਿੱਥੇ ਭੀੜ ਪਵੇ, ਕੋਈ ਔਖਾ ਹੋਏ, ਚੌਵੀ ਘੰਟੇ ਤਿਆਰ ਹਾਂ। ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ। ਬਾਕੀ ਜੇ ਸਾਨੂੰ ਕਿਤੇ ਹੋਰ ਵੀ ਜ਼ਰੂਰਤ ਹੈ, ਅਸੀਂ ਉੱਥੇ ਜਾਣ ਲਈ ਵੀ ਤਿਆਰ ਹਾਂ। ਅੱਗ, ਹਵਾ, ਪਾਣੀ ਦੇ ਵਿੱਚ ਲੜਨ ਦੀ ਅਸੀਂ ਕਸਮਾਂ ਖਾਧੀਆਂ।